ਲਾਈਟਾਂ ਨਹੀਂ ਹੁੰਦੀਆਂ, ਦੇਖੋ ਕਿੱਦਾਂ ਗੱਡੀਆਂ ਦਾ ਐਕਸੀਡੈਂਟ ਦਾ ਖਤਰਾ ਬਣਿਆ ਰਹਿੰਦਾ ਹੈ। ਆ ਦੇਖੋ, ਸਾਈਕਲ ਤੇ ਵੀ ਲੋਕ ਲੰਘਦੇ ਨੇ, ਸਾਹਮਣੇ ਗੱਡੀਆਂ ਤੇਜ਼ ਆਉਂਦੀਆਂ।
ਐਕਸੀਡੈਂਟ ਹੋਇਆ ਕਾਫੀ ਦਿਨ ਪਹਿਲਾਂ।
ਹਾਂ ਹਾਂ ਤੇ ਪ੍ਰਸ਼ਾਸਨ ਕੀ ਕਹਿਣਾ ਚਾਹੋਗੇ?
ਕਾਫੀ ਐਕਸੀਡੈਂਟ ਹੁੰਦੇ ਆ।
ਇੱਥੇ ਤਾਂ ਐਕਸੀਡੈਂਟ ਦਾ ਖਤਰਾ ਜਮਾ ਹੀ ਬਣਿਆ ਹੋਇਆ।
ਬਿਲਕੁਲ ਚਾਹੀਦੀਆਂ ਜੀ ਲਾਈਟਾਂ ਇੱਥੇ। ਸਾਡੇ ਦੇਖੋ ਦੁਕਾਨਾਂ ਨੇ, ਕਸਟਮਰ ਕਿੱਦਾਂ, ਕੋਈ ਪਾਰਕਿੰਗ ਨਹੀਂ, ਕੁਛ ਨਹੀਂ, ਬਹੁਤ ਜਾਮ ਲੱਗਦਾ।
ਹਾਂ, ਇਹ ਲਾਈਟਾਂ ਨਹੀਂ ਹੁੰਦੀਆਂ ਨਾ ਤੇ ਦਿੱਕਤ ਆਉਂਦੀ ਹੈ। ਇਹ ਦੇਖੋ, ਭਾਈ ਨਾਲ ਗੱਲ ਕੀਤੀ, ਕਹਿੰਦੇ ਲਾਈਟਾਂ ਨਹੀਂ ਹੁੰਦੀਆਂ, ਦਿੱਕਤ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ।
ਰੋਜ਼ ਦਾ ਰੋਜ਼ ਦਾ ਪ੍ਰੋਗਰਾਮ ਹੈ ਇਹ ਤਾਂ।
ਅੱਛਾ, ਤੇ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਹਾਂਜੀ ਹਾਂਜੀ। ਬਸ ਕਹਿਣਾ ਕੀ ਹੈ, ਕੰਪਲੇਂਟ ਤਾਂ ਸੁਣਦੇ ਨਹੀਂ ਹੈ।
ਅੱਛਾ, ਇੱਥੇ ਜ਼ਰੂਰ ਹੋਣੀ ਚਾਹੀਦੀ ਨਾ ਲਾਈਟਾਂ।
ਕੰਪਲੇਂਟ ਨਹੀਂ ਸੁਣਾਈ ਹੁੰਦੀ। ਹਾਂ, ਲਾਈਟ ਹੋਣੀ ਚਾਹੀਏ।
Ludhiana Information ਦੇ ਰਹੇ ਦਰਸ਼ਕਾਂ ਸਵਾਗਤ ਹੈ, ਮੈਂ ਤੁਹਾਨੂੰ ਗੁਪਤਾ। ਅੱਜ ਅਸੀਂ ਆਏ ਹਾਂ ਜੀ ਸ਼ਹੀਦ ਭਗਤ ਸਿੰਘ ਨਗਰ ਚੌਂਕ ਹੈਗਾ, ਇੱਥੇ ਲਾਈਟਾਂ ਨਹੀਂ ਲੱਗੀ ਹੋਈਆਂ ਤੇ ਜਿਹਦੇ ਕਰਕੇ ਬਹੁਤ ਜ਼ਿਆਦਾ ਇੱਥੇ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਐਕਸੀਡੈਂਟ ਹੋਣ ਤੇ ਬੜਾ ਖਤਰਾ ਰਹਿੰਦਾ ਹੈ ਕਿਉਂਕਿ ਇੱਥੇ ਚੌਂਕ ਹੈਗਾ ਜੀ, ਕੋਈ ਲਾਈਟਾਂ ਦਾ ਪ੍ਰਬੰਧ ਨਹੀਂ ਹੈਗਾ। ਜ਼ਰੂਰ ਇੱਥੇ ਲਾਈਟਾਂ ਲੱਗਣੀ ਚਾਹੀਦੀਆਂ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿੱਦਾਂ ਦਾ ਵਿਊ ਹੈ ਜੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਸ਼ਹੀਦ ਭਗਤ ਸਿੰਘ ਨਗਰ ਚੌਂਕ ਹੈਗਾ, ਇੱਥੇ ਖੜੇ ਹੋਏ ਆ। ਜਿਵੇਂ ਤੁਸੀਂ ਦੇਖ ਸਕਦੇ ਹੋ, ਇੱਥੇ ਕਿੱਥੇ ਵੀ ਲਾਈਟਾਂ ਵਗੈਰਾ ਨਹੀਂ ਲੱਗੀਆਂ, ਟ੍ਰੈਫਿਕ ਸਿਗਨਲ ਨਹੀਂ ਹੈਗੇ, ਜਿਹਦੇ ਕਰਕੇ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਟ੍ਰੈਫਿਕ ਨਾ ਹੋਣ ਕਰਕੇ ਸਾਹਮਣੇ ਪੱਖਾ ਰੋਡ ਤੋਂ ਲੋਕੀ ਆਉਂਦੇ ਨੇ ਗੱਡੀਆਂ ਦੇ ਵਿੱਚ ਤੇ ਲਾਈਟਾਂ ਨਾ ਹੋਣ ਕਰਕੇ ਬਹੁਤ ਦਿੱਕਤ ਰਹਿੰਦੀ ਹੈ। ਆਹ ਦੇਖੋ, ਚੌਂਕ ਹੈਗਾ, ਇੱਥੇ ਜ਼ਰੂਰ ਲਾਈਟਾਂ ਹੋਣੀ ਚਾਹੀਦੀਆਂ। ਦੇਖੋ, ਤੁਸੀਂ ਦੇਖ ਸਕਦੇ ਹੋ, ਪੱਖਵਾ ਰੋਡ ਤੋਂ ਲੋਕੀ ਜਦ ਸਿੱਧਾ ਜਾਣਗੇ ਨਹਿਰ ਦੇ ਵੱਲ, ਸਟੇਟ ਜਾ ਰਹੇ ਨੇ। ਤੇ ਦੇਖੋ, ਇਧਰੋਂ ਸਾਹਮਣੇ ਵੀ ਨਹਿਰ ਤੋਂ ਜੋ ਲੋਕੀ ਸਿੱਧਾ ਪੱਖਵਾ ਰੋਡ ਵੱਲ ਜਾਣਗੇ, ਆ ਰਹੇ ਨੇ। ਇੱਕ ਪੱਖਵਾ ਰੋਡ ਤੋਂ ਆਉਣ ਵਾਲੀ ਸਾਈਡ ਹੈ, ਇੱਕ ਪੱਖਵਾ ਰੋਡ ਤੋਂ ਜਾਣ ਵਾਲੀ ਸਾਈਡ ਹੈ। ਜਦ ਲੋਕੀ ਸਿੱਧਾ ਜਾਣਾ ਚਾਹੁੰਦੇ ਨੇ ਸ਼ਹੀਦ ਭਗਤ ਸਿੰਘ ਨਗਰ, ਲਾਈਟਾਂ ਨਹੀਂ ਹੁੰਦੀਆਂ। ਦੇਖੋ ਕਿੱਦਾਂ ਗੱਡੀਆਂ ਦਾ ਐਕਸੀਡੈਂਟ ਦਾ ਖਤਰਾ ਬਣਿਆ ਰਹਿੰਦਾ ਹੈ। ਆ ਦੇਖੋ, ਸਾਈਕਲ ਤੇ ਵੀ ਲੋਕ ਲੰਘਦੇ ਨੇ, ਸਾਹਮਣੇ ਗੱਡੀਆਂ ਤੇਜ਼ ਆਉਂਦੀਆਂ ਤੇ ਐਕਸੀਡੈਂਟ ਦਾ ਬੜਾ ਖਤਰਾ ਹੈ। ਚੌਂਕ ਇੱਥੇ ਲਾਈਟਾਂ ਜ਼ਰੂਰ ਹੋਣੀ ਚਾਹੀਦੀਆਂ। ਤੁਸੀਂ ਦੇਖ ਸਕਦੇ ਹੋ, ਸਾਹਮਣੇ ਦੁਕਾਨਾਂ ਵੀ ਹੈਗੀਆਂ, ਲੋਕੀ ਆਉਂਦੇ ਨੇ, ਖਾਣ ਪੀਣ ਦਾ ਸਮਾਨ ਵੀ ਹੈ, ਮਾਰਕੀਟ ਪੂਰੀ ਫੁੱਲ ਹੈ, ਪਰ ਇੱਥੇ ਲਾਈਟਾਂ ਨਾ ਹੋਣ ਕਰਕੇ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਜੋ ਕਰਨਾ ਪੈਂਦਾ ਹੈ। ਇੱਥੇ ਜ਼ਰੂਰ ਜੋ ਲਾਈਟਾਂ ਲੱਗਣੀ ਚਾਹੀਦੀਆਂ। ਲਾਈਟਾਂ ਨਹੀਂ ਹੋਣ ਕਰਕੇ ਦੇਖੋ ਐਕਸੀਡੈਂਟ ਦਾ ਖਤਰਾ ਬਿਲਕੁਲ ਬਣਿਆ ਹੋਇਆ ਹੈ। ਲੋਕੀ ਲੰਘਣ ਜਾਂਦੇ ਨੇ, ਐਕਸੀਡੈਂਟ ਹੋਣ ਦਾ ਖਤਰਾ ਬਹੁਤ ਜ਼ਿਆਦਾ ਹੈ। ਇੱਥੇ ਲਾਈਟਾਂ ਲੱਗਣ, ਤੁਸੀਂ ਕੀ ਕਹਿੰਦੇ ਹੋ? ਜ਼ਰੂਰ ਦੇਖੋ। ਹੁਣ ਸਾਹਮਣੇ ਤੁਸੀਂ ਦੇਖ ਸਕਦੇ ਹੋ, ਲੋਕੀ ਇੱਥੋਂ ਲੰਘਣਗੇ ਪੱਖਾ ਰੋਡ 'ਤੇ ਜਾਣ ਵਾਲੇ ਤੇ ਕਿੱਦਾਂ ਬਿਲਕੁਲ ਧਿਆਨ ਨਾਲ ਦੇਖ ਕੇ ਲੰਘਣਾ ਪੈਂਦਾ ਹੈ। ਇੱਥੋਂ ਗੱਡੀਆਂ ਤੇਜ਼ ਆਉਂਦੀ ਵੀ ਆ। ਦੇਖੋ, ਬਾਈਕਸ ਨਿਕਲੀਆਂ, ਕਾਰਾਂ ਵੀ ਸਾਹਮਣੇ ਆ ਰਹੀਆਂ ਤੇ ਲੰਘ ਰਹੀਆਂ।
ਬੜਾ ਹੌਚ ਪੋਚ ਹੈਗਾ ਜੀ। ਭਾਜੀ, ਇੱਥੇ ਲਾਈਟਾਂ ਨਹੀਂ ਹੁੰਦੀਆਂ ਤੇ ਥੋੜਾ ਦੱਸੋ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਲਾਈਟਾਂ ਜਾਮ ਰਹਿੰਦਾ, ਟ੍ਰੈਫਿਕ ਐਕਸੀਡੈਂਟ ਦੇਖੋ, ਐਕਸੀਡੈਂਟ ਹੋਇਆ ਇੱਕ ਉਹ ਸਾਹਮਣੇ ਐਕਸੀਡੈਂਟ ਹੋਇਆ, ਟੁੱਟਿਆ ਖੜਾ।
ਅੱਛਾ ਜੀ।
ਇੱਕ ਉੱਪਰ ਇੱਥੇ ਐਕਸੀਡੈਂਟ ਹੋਇਆ ਕਾਫੀ ਦਿਨ ਪਹਿਲਾਂ।
ਹਾਂ ਹਾਂ ਤੇ ਪ੍ਰਸ਼ਾਸਨ ਕੀ ਕਹਿਣਾ ਚਾਹੋਗੇ?
ਕਾਫੀ ਐਕਸੀਡੈਂਟ ਹੁੰਦੇ ਆ।
ਇੱਥੇ ਤਾਂ ਐਕਸੀਡੈਂਟ ਦਾ ਖਤਰਾ ਜਮਾ ਹੀ ਬਣਿਆ ਹੋਇਆ।
ਬਿਲਕੁਲ ਚਾਹੀਦੀਆਂ ਜੀ ਲਾਈਟਾਂ ਇੱਥੇ। ਸਾਡੇ ਦੇਖੋ ਦੁਕਾਨਾਂ ਨੇ, ਕਸਟਮਰ ਕਿੱਦਾਂ, ਕੋਈ ਪਾਰਕਿੰਗ ਨਹੀਂ, ਕੁਛ ਨਹੀਂ, ਬਹੁਤ ਜਾਮ ਲੱਗਦਾ।
ਹਾਂ, ਬਹੁਤ ਜਾਮ ਲੱਗਦਾ।
ਠੀਕ।
Thank you ਭਾਜੀ। ਅੱਜ ਮੈਂ ਗੱਲ ਕੀਤੀ ਹੈ ਭਾਈ ਦੇ ਨਾਲ, ਬਹੁਤ ਐਕਸੀਡੈਂਟ ਦਾ ਖਤਰਾ ਹੈ। ਦੇਖੋ ਲੋਕੀ ਜੋ ਪੈਦਲ ਹੀ ਲੰਘਦੇ, ਦੇਖੋ ਭਾਈ ਨਾਲ ਗੱਲ ਕੀਤੀ ਕਿੱਦਾਂ ਲੰਘਦੇ ਪਏ ਨੇ, ਬਹੁਤ ਜ਼ਿਆਦਾ ਦਿੱਕਤ ਹੈ। ਆਟੋ ਵੀ ਲੰਘਦੇ ਨੇ, ਕਾਰਾਂ ਵੀ ਲੰਘਦੀਆਂ। ਸਾਹਮਣੇ ਦੇਖੋ, ਇੱਥੇ ਬਹੁਤ ਜ਼ਿਆਦਾ ਰਿਸਕੀ ਕੰਮ ਹੈ, ਟ੍ਰੈਫਿਕ ਹੀ ਟ੍ਰੈਫਿਕ ਹੈ। ਸ਼ਹੀਦ ਭਗਤ ਸਿੰਘ ਨਗਰ ਚੌਂਕ ਖੜੇ ਹੈ, ਪ੍ਰਸ਼ਾਸਨ ਤੋਂ ਅਪੀਲ ਕਰਦੇ ਹੈ ਕਿ ਇੱਥੇ ਜੋ ਹੈ ਭਾਈ ਲਾਈਟਾਂ ਨਹੀਂ ਹੁੰਦੀਆਂ ਨਾ, ਇੱਥੇ ਦਿੱਕਤ ਆਉਂਦੀ ਹੈ। ਇਹ ਦੇਖੋ ਭਾਈ ਨਾਲ ਗੱਲ ਕੀਤੀ ਹੈ, ਕਹਿੰਦੇ ਲਾਈਟਾਂ ਨਹੀਂ ਹੁੰਦੀਆਂ, ਦਿੱਕਤ ਦਾ ਸਾਹਮਣਾ ਵੀ ਕਰਨਾ ਪੈਂਦਾ। ਆਹ ਦੇਖੋ ਗੱਡੀ ਰੁਕ ਗਈ ਹੈ, ਇੱਥੇ ਜਾਮ ਦਾ ਵੀ ਬੜਾ ਦਿੱਕਤ ਹੈ। ਦੱਸੋ ਭਾਜੀ ਕੀ ਕਹਿਣਾ ਚਾਹੋਗੇ? ਇੱਧਰ ਜਾਣਾ? ਆ ਦੇਖੋ ਭਾਈ ਇੱਥੇ ਲੰਘਣਾ ਚਾਹੁੰਦੇ ਨੇ ਰਾਈਟ ਸਾਈਡ ਤੇ, ਇਹ ਵੀ ਗੱਡੀਆਂ ਰਾਈਟ ਸਾਈਡ ਲੰਘਣਾ ਚਾਹੁੰਦੀ ਹੈ, ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ। ਆ ਤੁਹਾਨੂੰ ਦਿਖਾ ਦਈਏ, ਇੱਥੇ ਚੌਂਕ ਤੇ ਖੜੇ ਹੋਏ ਆ। ਅੰਕਲ, ਇੱਥੇ ਜਿਹੜੀ ਲਾਈਟਾਂ ਨਹੀਂ ਹੈਗੀਆਂ ਤੇ ਕਿੱਦਾਂ ਦਾ ਦਿੱਕਤ ਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ?
ਡੇਲੀ ਹੈ, ਡੇਲੀ, ਰੋਜ਼ ਦਾ ਰੋਜ਼ ਦਾ ਪ੍ਰੋਗਰਾਮ ਹੈ ਇਹ ਤਾਂ।
ਡੇਲੀ ਦਾ? ਅੱਛਾ, ਤੇ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਹਾਂਜੀ ਹਾਂਜੀ। ਬਸ ਕਹਿਣਾ ਕੀ ਹੈ, ਕੰਪਲੇਂਟ ਤਾਂ ਸੁਣਦੇ ਨਹੀਂ ਹੈ, ਕੰਪਲੇਂਟ ਨਹੀਂ ਸੁਣਾਈ ਉਹਨੀ।
ਅੱਛਾ, ਇੱਥੇ ਜ਼ਰੂਰ ਹੋਣੀ ਚਾਹੀਦੀ ਨਾ ਲਾਈਟਾਂ।
ਹਾਂ, ਲਾਈਟ ਹੋਣੀ ਚਾਹੀਏ।
ਜੇ ਭਾਈ ਨਾਲ ਗੱਲ ਕੀਤੀ ਹੈ ਤੇ ਲਾਈਟਾਂ ਹੋਣੀ ਚਾਹੀਦੀ ਜੀ। ਇਹ ਦੇਖੋ ਦੀਦੀ ਲੰਘਦੇ ਪਏ ਨੇ, ਧਿਆਨ ਨਾਲ ਲੰਘਣਾ ਚਾਹੀਦਾ, ਲਾਈਟਾਂ ਜ਼ਰੂਰ ਹੋਣ ਤਾਂ ਕਿ ਲੋਕਾਂ ਨੂੰ ਪਤਾ ਲੱਗੇ। ਆ ਦੇਖੋ ਕਿੱਦਾਂ ਬਾਈਕਰਸ ਆਪਸ 'ਚ ਭਿੜਨ ਨੂੰ ਤਿਆਰ ਹੈਗੇ ਆ। ਜ਼ਰੂਰ ਪ੍ਰਸ਼ਾਸਨ ਤੋਂ ਅਪੀਲ ਹੈ ਤੇ ਲਾਈਟਾਂ ਹੋਣੀ ਚਾਹੀਦੀਆਂ। ਇੱਦਾਂ ਦੀ ਖਬਰਾਂ ਜ਼ਰੂਰ ਦੇਖਦੇ ਰਹੋ। ਮਿਲਦੇ ਆ ਤੁਹਾਨੂੰ ਅਗਲੀ ਵਾਰੀ। ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਗੱਲ ਪਹੁੰਚੇ ਕਿ ਇੱਥੇ ਲਾਈਟਾਂ ਹੋਣੀ ਚਾਹੀਦੀਆਂ। ਮਿਲਦੇ ਆ ਤੁਹਾਨੂੰ ਸ਼ਹੀਦ ਭਗਤ ਸਿੰਘ ਨਗਰ ਚੌਂਕ ਹੈਗਾ ਜੀ। ਜਿਵੇਂ ਕਿ ਤੁਹਾਨੂੰ ਦਿਖਾਇਆ ਸੀਗਾ, ਸ਼ਹੀਦ ਭਗਤ ਸਿੰਘ ਨਗਰ ਖੜੇ ਹੋਏ ਸੀਗੇ, ਇੱਥੇ ਲਾਈਟਾਂ ਨਹੀਂ ਹੈਗੀਆਂ, ਟ੍ਰੈਫਿਕ ਦਾ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ। ਇੱਥੇ ਜ਼ਰੂਰ ਲਾਈਟਾਂ ਹੋਣੀ ਚਾਹੀਦੀਆਂ। ਪ੍ਰਸ਼ਾਸਨ ਤੋਂ ਅਪੀਲ ਹੈ ਇੱਥੇ ਲਾਈਟਾਂ ਜ਼ਰੂਰ ਹੋਣ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇੱਦਾਂ ਖਬਰਾਂ ਤੇ ਜੁੜੇ ਰਹੋ। Thank you.